Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਨਾ ਸਤਿ ਸ਼੍ਰੀ ਅਕਾਲ ਤਾਂ ਠੀਕ ਆ, ਤੰਦਰੁਸਤ ਵੀ ਅਸੀਂ, ਖੁਸ਼ ਵੀ ਆ, ਪਰ ਮੈਨੂੰ ਤੁਹਾਡੀ ਇੱਕ ਗੱਲ ਨਹੀਂ ਸਮਝ ਆਉਂਦੀ ਗੀ। ਤੁਹਾਡੇ ਘਰੇ ਰਸੋਈ ਹੈ ਨਹੀਂ ਗੀ? ਕਦੇ ਗੈਸ ਚੁੱਲ੍ਹਾ ਚੱਕਿਆ ਦਰਾਣੀ ਜਠਾਣੀ ਨੇ ਇੱਧਰ ਨੂੰ ਤੁਰ ਗਈਆਂ, ਕਦੇ ਉੱਧਰ ਨੂੰ ਤੁਰ ਗਈਆਂ। ਜੇ ਤੁਸੀਂ ਖਾਣ ਪੀਣ ਵਾਲੀ ਕੋਈ ਚੀਜ਼ ਬਣਾਉਣੀ ਆ ਤਾਂ ਤੁਹਾਡੇ ਘਰੇ ਰਸੋਈ ਤਾਂ ਹੋਊਗੀ, ਰਸੋਈ ਦੇ ਵਿੱਚ ਬਣਾਓ ਜਾ ਕੇ। ਵਿਹੜੇ ਦੇ ਵਿੱਚ ਲਿਆ ਕੇ ਰੱਖ ਦਿੰਦੀਆਂ ਸਮਾਨ ਸਾਰਾ ਰਸੋਈ ਵਾਲਾ, ਜਿਵੇਂ ਇਹਨਾਂ ਘਰੇ ਰਸੋਈ ਨਹੀਂ ਹੁੰਦੀ ਗੀ।
ਸੋ ਲੱਗੇ ਆ ਜੀ ਅੱਜ ਇੱਕ ਸਮਾਨ ਜਿਹਾ ਤਿਆਰ ਕਰਨ। ਮੰਮੀ ਮਾੜੇ ਜਿਹੇ ਨਾਲ ਧੋ ਕੇ ਲਿਖਿਆ, ਭੁੱਲ ਗਈ ਮੈਂ। ਅੱਜ ਇੱਕ ਸਪੈਸ਼ਲ ਰੈਸਿਪੀ ਬਣਾਉਣੀ ਆ, ਠੀਕ ਹੈ। ਉਹ ਵੀਡੀਓ ਦੇ ਨਾਲ ਤੁਸੀਂ ਚੱਲੀ ਜਾਇਓ, ਤੁਹਾਨੂੰ ਪਤਾ ਲੱਗੀ ਜਾਊ ਵੀ ਕਿਆ ਬਣਾਉਣਾ ਇਹ ਜਿਹਾ, ਠੀਕ।
ਬੋਲਦੀ ਤਾਂ ਐ ਪਈ ਐ, ਦੱਸਦੀ ਤਾਂ ਇਦਾਂ ਪਈ ਐ ਜਿਵੇਂ ਪਤਾ ਨਹੀਂ ਕਿੰਨੀ ਕੁ ਵੱਡੀ ਮਾਸਟਰ ਸ਼ੈਫ ਹੋਵੇਂ ਤੂੰ, ਖਣੀ ਕਿੰਨੀ ਕੁ ਯੂਨੀਕ ਰੈਸਪੀ ਬਣਾਉਣੀ ਹੋਵੇ ਜਿਹੜੀ ਅੱਜ ਤੱਕ ਕਿਸੇ ਵੀ ਕੁੱਕ ਨੇ, ਮਾਸਟਰ ਸ਼ੈਫ ਨੇ, ਕਿਸੇ ਨੇ ਵੀ ਅੱਜ ਤੱਕ ਬਣਾਈ ਨਹੀਂ ਹੋਣੀਗੀ, ਤੇ ਉਹ ਰੈਸਪੀ ਅੱਜ ਤੂੰ ਬਣਾ ਕੇ ਦਿਖਾਏਂਗੀ ਸਾਨੂੰ, ਨਾਲ ਨਾਲ ਦੱਸੇਂਗੀ ਵੀ ਹਾਂ ਕਿਵੇਂ ਬਣਦੀ ਹੈ ਕਿਵੇਂ ਨਹੀਂ ਇਹ। ਨਾ ਤੈਨੂੰ ਗੋਲ ਪੇੜਾ ਕਰਨਾ ਆਉਂਦਾ? ਪਹਿਲਾਂ ਤਾਂ ਮੈਨੂੰ ਇਹ ਦੱਸ। ਚੱਲ ਜੇ ਤੂੰ ਬਣਾਉਣ ਵੀ ਲੱਗੀ ਆ, ਆ ਜਿਹੜਾ ਤੇਰਾ ਚੱਕਰ ਜਿਹਾ ਚੱਲਿਆ ਨਾ ਹੁਣ ਵੀ ਹਾਂ ਤੂੰ ਪ੍ਰੈਗਨੈਂਟ ਆ, ਤਾਕਤ ਵਾਲੀਆਂ ਚੀਜ਼ਾਂ ਖਵਾਓ ਇਹਨੂੰ, ਤੇਰਾ ਪਾਪਾ ਕਹਿੰਦਾ ਰਹਿੰਦਾ, ਉਹ ਜਿਹਾ ਕੁਛ ਬਣਾਉਂਦੀ ਹੋਏਗੀ ਵੀ ਹਾਂ ਮੈਂ ਪ੍ਰੈਗਨੈਂਟ ਆ ਤੇ ਕੋਈ ਤਾਕਤ ਵਾਲੀ ਚੀਜ਼ ਖਾਊਂਗੀ ਮੈਂ, ਤੇ ਨਾਲ ਨਾਲ ਤੁਹਾਨੂੰ ਵੀ ਦੱਸ ਦੂੰਗੀ ਵੀ ਹਾਂ ਤੁਸੀਂ ਵੀ ਬਣਾ ਕੇ ਖਾਓ।
ਵੀ ਵੀਡੀਓ ਕਦ ਸ਼ੂਟ ਕਰਨੀ, ਵੀਡੀਓ ਕਦ ਸ਼ੂਟ।
ਤੁਸੀਂ ਲੇਟ ਕਰਤੀ ਵੀਡੀਓ ਬਣਾਉਣੇ ਨੂੰ।
ਆਹੀ ਆ, ਕਰੀਏ ਕਿਆ ਹੁਣ, ਸਰੀਰ ਨਹੀਂ ਚੱਲਦਾ, ਇੱਕ ਗਰਮੀ ਬਹੁਤ ਜ਼ਿਆਦਾ, ਪਰ ਫੇਰ ਵੀ ਦੀਦੀ ਬਹੁਤ ਐਪਰੀਸ਼ੀਏਟ ਕਰਦੇ ਆ ਵੀ ਕੋਈ ਨਾ, ਜਿਹੜਾ ਕੰਮ ਕਰਨਾ ਹੀ ਉਹ ਤਾਂ ਕਰਨਾ ਹੀ ਆ, ਠੀਕ ਹੈ।
ਹਜੇ ਤਾਂ ਨਾ ਇਹ ਫਸਟ ਟਰਾਈਮੈਸਟਰ ਆ, ਉਹ ਵੀ ਪਹਿਲਾ ਮਹੀਨਾ ਚੱਲੀ ਜਾਂਦਾ ਤੇਰਾ, ਤੇ ਤੇਰਾ ਹੁਣ ਤੋਂ ਹੀ ਸਰੀਰ ਆ ਜਿਹੜਾ ਕੰਮ ਕਰਨੋਂ ਹਟ ਗਿਆ। ਹਜੇ ਤਾਂ 9 ਮਹੀਨੇ ਆ ਪ੍ਰੈਗਨੈਂਸੀ ਦੇ, 9 ਮਹੀਨੇ ਪਤਾ ਨਹੀਂ ਕਿਵੇਂ ਕੱਢੇਂਗੀ ਤੂੰ। ਇੱਕ ਤੇਰਾ ਸਰੀਰ ਉਹੋ ਜਿਹਾ, ਤੈਨੂੰ ਦੇਖ ਕੇ ਤਾਂ ਐਂ ਲੱਗਦਾ ਜਿਵੇਂ ਪਹਿਲਾਂ ਨਹੀਂ ਤੈਨੂੰ ਨੌਵਾਂ ਮਹੀਨਾ ਲੱਗਾ ਹੋਵੇ, ਵੀ ਇਹ ਬਸ 2-4 ਦਿਨਾਂ ਤੱਕ ਜਵਾਕ ਜੰਮ ਕੇ ਹੀ ਛੱਡੇਂਗੀ ਹੁਣ ਤੂੰ। ਥੋੜਾ ਅੰਡਰਵੇਟ ਹੋਇਆ ਭੈਣੇ, ਤੈਨੂੰ ਮੈਂ ਪਹਿਲਾਂ ਵੀ ਇੱਕ ਵਾਰ ਆਪਦੀ ਵੀਡੀਓ ਵਿੱਚ ਦੱਸਿਆ ਸੀਗਾ, ਇੰਨਾ weight ਜਿਹੜਾ ਚੰਗਾ ਨਹੀਂਗਾ, ਅੰਡਰਵੇਟ ਹੋਣਾ ਜ਼ਰੂਰੀ ਆ ਪ੍ਰੈਗਨੈਂਸੀ ਦੇ ਵਿੱਚ। ਕਰਦਾ ਹੀ ਤੇਰਾ ਸਰੀਰ ਕੰਮ, ਮੈਨੂੰ ਲੱਗਦਾ 9 ਦੇ 9 ਮਹੀਨੇ ਨਾ ਇਹ ਬੈੱਡ ਤੇ ਐਂ ਪਈ ਰਹੂਗੀ। ਇਹਨੇ ਗਲਾਸ ਵੀ ਚੱਕ ਕੇ ਇੱਥੋਂ ਉੱਥੇ ਨਹੀਂ ਰੱਖਣਾ ਗਾ। ਗਲਾਸ ਚੱਕ ਕੇ ਰੱਖਣਾ ਕੀ ਆ, ਜਿਹੜਾ ਇਹਦੇ ਕੋਲ ਪਿਆ ਹੋਊਗਾ ਗਲਾਸ ਵਾਲਾ ਪਾਣੀ, ਇਹਨੇ ਉਹ ਵੀ ਨਹੀਂ ਚੱਕ ਕੇ ਪੀਣਾ ਆਪਦੀ ਆਪ। ਉਹ ਵੀ ਕਹੂਗੀ, "ਜੀ ਮਾੜਾ ਜਿਹਾ ਆਉਂਗੇ ਤੇ ਮੈਨੂੰ ਪਾਣੀ ਦਾ ਗਲਾਸ ਪਿਆਓਗੇ?"
ਵੀ ਆਪਾਂ ਨੂੰ ਬਹੁਤ ਸਾਰੇ ਦਰਸ਼ਕ ਬੈਠੇ ਵੇਟ ਕਰ ਰਹੇ ਆ ਵੀ ਕਦ ਬਲੌਗ ਪਾ ਕੇ ਛੱਡੂਗੇ।
ਹੋਰ ਕਿਆ।
ਇਹ ਵੀ ਨਹੀਂ ਵੀ ਤੁਸੀਂ ਛੱਡ ਵੀ ਨਹੀਂ ਸਕਦੇ ਵੀ ਹਾਂ ਹੁਣ ਆਪਾਂ ਨੇ ਪਾਉਣਾ ਨਹੀਂ।
ਬਹੁਤ ਸਾਰੀਆਂ ਫੈਮਲੀਆਂ ਸਾਨੂੰ ਦੇਖਦੀਆਂ, ਸਾਡੀ ਫੈਮਿਲੀ ਦੇਖਣ ਵਾਲੇ ਕਹਿੰਦੇ ਆ।
ਦੀਦੀ ਨੂੰ ਵੀ ਇੰਸਟਾਗ੍ਰਾਮ ਤੇ ਮੈਸੇਜ ਆ ਦਿੰਦਾ ਕਈ ਵਾਰ ਵੀ ਵੀਡੀਓ ਨਹੀਂ ਆਈ।
ਦੇਖ ਲਓ।
ਨਾ ਤੁਸੀਂ ਕਦ ਤੋਂ ਇੰਨੀਆਂ ਵੱਡੀਆਂ ਸੈਲੀਬ੍ਰਿਟੀ ਬਣ ਗਈਆਂ ਵੀ ਜਿੱਦਾਂ ਤੁਹਾਡੀ ਵੀਡੀਓ ਅਪਲੋਡ ਨਾ ਹੋਵੇ, ਤੁਹਾਨੂੰ ਇੰਸਟਾਗ੍ਰਾਮ ਉੱਤੇ ਮੈਸੇਜ ਆਉਂਦੇ ਵੀ ਹਾਂ ਤੁਹਾਡੀ ਅੱਜ ਵੀਡੀਓ ਕਿਉਂ ਨਹੀਂ ਆਈਗੀ? ਵਿਹਲੇ ਬੈਠੇ ਜਿਹੜੇ ਤੁਹਾਨੂੰ ਦੇਖੀ ਜਾਣਗੇ, ਉਹ ਆਦ ਵੱਲੇ ਬਣਾ ਬਣਾ ਛੱਡੀ ਜਾਣਗੀਆਂ ਵੀ ਹਾਂ ਸਾਨੂੰ ਮੈਸੇਜ ਆਏ ਸੀਗੇ, ਸਾਨੂੰ ਦਰਸ਼ਕਾਂ ਨੇ ਵੇਖਣਾ ਹੁੰਦਾ, ਉਹ ਕਹਿ ਦਿੰਦੇ ਤੁਹਾਡੀ ਵੀਡੀਓ ਕਿਉਂ ਨਹੀਂ ਆਈਗੀ। ਇੰਨੀਆਂ ਕਿੰਨੀਆਂ ਕੁ ਵੱਡੀਆਂ ਸੈਲੀਬ੍ਰਿਟੀ ਐ ਤੁਸੀਂ? ਕੋਈ ਬਾਲੀਵੁੱਡ ਐਕਟਰ ਹੈ, ਹਾਲੀਵੁੱਡ, ਬਾਲੀਵੁੱਡ, ਕਿਹੜੀ ਐਕਟਰ ਹੈ ਤੁਸੀਂ? ਘਰੇ ਬੈਠੀਆਂ ਹੀ ਐਵੇਂ ਫੀਲਿੰਗਾਂ ਚੱਕੀ ਜਾਣਗੀਆਂ ਬਸ।
ਹਾਂ, ਸਾਡੀ ਮੰਮੀ ਅੱਜ ਮੇਰੀ ਹੈਲਪ ਕਰਾਊਗੀ ਜੀ।
ਦੂਸਰਾ ਪਾਈ।
ਮੈਂ ਤੁਹਾਨੂੰ ਪਤਾ ਪ੍ਰੈਗਨੈਂਸੀ ਕਰਕੇ ਨਾ ਮੇਰੇ ਤੇ ਹੁੰਦਾ ਨਹੀਂ, ਪਰ ਕਹਿੰਦੇ ਜਿੱਥੇ ਮਾਵਾਂ ਲੱਗ ਜਾਂਦੀਆਂ ਉੱਥੇ ਫਿਰ ਕੋਈ ਕੰਮ ਅੜਦਾ ਨਹੀਂ ਹੁੰਦਾ। ਠੀਕ ਹੈ।
ਭੈਣਾ, ਤੂੰ ਪ੍ਰੈਗਨੈਂਟ ਆ। ਪ੍ਰੈਗਨੈਂਸੀ ਕੋਈ ਇਹੋ ਜਿਹੀ ਇੱਕ ਬਿਮਾਰੀ ਨਹੀਂ ਗੀ ਜਿਹਦਾ ਇਲਾਜ ਨਾ ਹੋਊਗਾ। ਤੂੰ ਇਸ ਦਾ ਹਊਆ ਬਣਾ ਲਿਆ ਪ੍ਰੈਗਨੈਂਸੀ ਦਾ, ਪਤਾ ਨਹੀਂ ਕਿ ਪ੍ਰੈਗਨੈਂਸੀ ਨਹੀਂ ਤੇ ਕੀ ਚੀਜ਼ ਹੋ ਗਈ ਇਹ, ਵੀ ਜੇ ਅਸੀਂ ਮਾੜਾ ਜਿਹਾ ਵੀ ਹਿੱਲ ਲਏ ਤਾਂ ਪਤਾ ਨਹੀਂ ਕੀ ਹੋ ਜਾਊਗਾ ਸਾਡੇ ਨਾਲ। ਆ ਤੜਕਾ ਲਾਉਣਾ ਤੂੰ, ਪਿਆਜ਼ ਪਾਉਣੇ ਆ ਵਿੱਚ ਤੇਲ ਦੇ, ਤੇ ਤੂੰ ਉਹ ਵੀ ਨਹੀਂ ਪੈਂਦੇਗੇ। ਉਹ ਇੰਨੇ ਹੀ ਭਾਰੇ ਹੋ ਗਏ ਵੀ ਹਾਂ ਜੇ ਤੂੰ ਪ੍ਰੈਗਨੈਂਸੀ ਵਿੱਚ ਪਿਆਜ਼ ਚੱਕ ਕੇ ਪਾਏਂਗੀ, ਤੜਕਾ ਲਾਏਂਗੀ ਤਾਂ ਪਤਾ ਨਹੀਂ ਤੇਰੇ ਢਿੱਡ ਤੇ ਭਾਰ ਪੈ ਜਾਊਗਾ, ਪਤਾ ਨਹੀਂ ਕੀ ਹੋ ਜਾਊਗਾ ਤੈਨੂੰ। ਬਸ ਇੱਕ ਵਿਊਜ਼ ਦੀ ਖਾਤਰ ਨਾ ਵਲੌਗ ਦੇ ਵਿੱਚ ਇੰਨੇ ਲੱਛਣ ਕਰਨਗੇ ਨਾ, ਆਪਦੇ ਆਪ ਨੂੰ ਇੰਨਾ ਕੁ ਮਾਸੂਮ ਦਿਖਾਉਣਗੇ ਨਾ ਵੀ ਸਾਡੇ ਜਿੰਨਾ ਮਾਸੂਮ ਕੋਈ ਹੈ ਹੀ ਨਹੀਂਗਾ।
ਇਹ ਹੁਣ ਤੇਲ ਅਸੀਂ ਗਰਮ ਧਰਤਾ, ਹੁਣ ਇਹਦੇ ਵਿੱਚ ਪਾਵਾਂਗੇ ਪਿਆਜ਼।
ਨਾ ਜੇ ਤੈਨੂੰ ਤੇਲ ਵਿੱਚ ਪਿਆਜ਼ ਪਾਉਣੇ ਔਖੇ ਲੱਗਦੇ ਸੀਗੇ, ਤੜਕਾ ਲਾਉਣਾ ਔਖਾ ਲੱਗਦਾ ਸੀਗਾ, ਤੇ ਮੈਨੂੰ ਇਹ ਦੱਸ ਤੂੰ ਆਹ ਕੜਛੀ ਵੀ ਕਾਹਤੋਂ ਹਿਲਾਈ ਜਾਂਦੀ ਆ ਵਿੱਚ? ਇਹ ਵੀ ਤਾਂ ਔਖੀ ਲੱਗਦੀ ਹੋਊਗੀ। ਪ੍ਰੈਗਨੈਂਟ ਆ ਭੈਣੇ ਤੂੰ, ਪ੍ਰੈਗਨੈਂਟ ਕਿੱਡੀ ਵੱਡੀ ਬਿਮਾਰੀ ਹੈ ਇਹ, ਇਹਦਾ ਕੋਈ ਇਲਾਜ ਹੈ ਨਹੀਂਗਾ। ਜੇ ਤੂੰ ਹੁਣ ਮਾੜੀ ਜਿਹੀ ਵੀ ਹਿੱਲ ਹੁੱਲ ਲਈ, ਪਤਾ ਨਹੀਂ ਤੇਰੇ ਨਾਲ ਕੀ ਕੁਛ ਹੋ ਜਾਣਾ ਵਾ। ਤੇ ਤੂੰ ਕੜਛੀ ਕਾਹਤੋਂ ਹਿਲਾਈ ਜਾਂਦੀ? ਤੂੰ ਬਸ ਬਹਿ ਕੇ ਇਹਨਾਂ ਨੂੰ ਦੱਸੀ ਚੱਲ ਵੀ ਹਾਂ ਆਹ ਕੰਮ ਕਰਨਾ ਵਾ। ਉਹ ਕੜਛੀ ਵੀ ਤੇਰੀ ਸੱਸ ਨੂੰ ਕਹਿ ਹਿਲਾਈ ਜਾਊਗੀ ਬੈਠੀ। ਲੱਛਣ ਕੀ ਫੜੇ ਆ ਇਹਨਾਂ ਨੇ।
ਮੰਮੀ, ਬਣਾਉਣਾ ਕੀ ਹੈ?
ਪਤਾ ਨਹੀਂ ਭਾਈ ਕਿਆ ਬਣਾਉਣ ਲੱਗੇ ਤੁਸੀਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਨਾ ਇਹ ਤਾਂ ਹੋ ਨਹੀਂ ਸਕਦਾ ਗਾ ਵੀ ਤੇਰੀ ਸੱਸ ਨੂੰ ਪਤਾ ਨਾ ਹੋਵੇ ਤੁਸੀਂ ਬਣਾਉਣ ਕੀ ਲੱਗੀਆਂ। ਆਖੇ ਮੈਨੂੰ ਤਾਂ ਪਤਾ ਨਹੀਂ ਗਾ ਤੁਸੀਂ ਕੀ ਬਣਾਉਣ ਲੱਗੀਆਂ, ਕਿਆ ਪਤਾ ਲੱਗੇ ਮੈਨੂੰ। ਪਤਾ ਤਾਂ ਹੋਊਗਾ, ਪਰ ਜਿਹੜੇ ਡਰਾਮੇ ਵਲੌਗ ਦੇ ਵਿੱਚ ਕਰਨੇ ਆ ਉਹ ਕੌਣ ਕਰੂਗਾ ਫਿਰ ਆ ਕੇ? ਰਸੋਈ ਵੀ ਸਾਰੀ ਬਾਹਰ ਚੱਕ ਕੇ ਲੈ ਆਂਦੀ ਵੀ ਤੁਸੀਂ ਇੱਕ ਪਲੇਟ ਦੇ ਵਿੱਚ ਕੌਲੀਆਂ ਰੱਖ ਲਓ, ਉਹਦੇ ਵਿੱਚ ਲੂਣ, ਮਿਰਚ, ਹਲਦੀ ਜੋ ਕੁਛ ਪਾਉਣਾ ਉਹ ਪਾ ਲਿਆਓ। ਆ ਜਿਹੜੀਆਂ ਦੋ ਤਿੰਨ ਸੌਸ ਰੱਖੀਆਂ ਉਹ ਪਾ ਲਿਆਓ ਕੌਲੀ ਦੇ ਵਿੱਚ, ਵੀ ਸਾਰਾ ਕੁਛ ਤੁਸੀਂ ਚੱਕ ਕੇ ਬਾਹਰ ਲਿਆਈਆਂ।
ਵੈਸੇ ਸੌਸ ਤਾਂ ਮੈਨੂੰ ਲੱਗਦਾ ਮੈਗੀ ਬਣਾਉਂਦੀਆਂ ਹੋਣੀਆਂ, ਸੌਸ ਵੇਖ ਕੇ ਲੱਗਦਾ। ਹੋਰ ਤੈਨੂੰ ਬਣਾਉਣਾ ਕੀ ਆਉਂਦਾ ਹੋਊਗਾ? ਗੱਲਾਂ ਦਾ ਕੜਾਹ ਹੀ ਬਣਾਉਣਾ ਆਉਂਦਾ ਇਹਨੂੰ ਬਸ।
ਵਿੱਚ ਮੈਂ ਥੋੜੀ ਜੀ ਮੂਲੀ, ਸੌਰੀ, ਗਾਜਰ ਲਿਆਈ ਸੀਗੀ ਤੇ ਸ਼ਿਮਲਾ ਮਿਰਚ ਇੱਕ ਕੱਟ ਕੇ ਪਾਤੀ ਜੀ। ਹੁਣ ਇਹ ਵੀ ਵਿੱਚ ਜਾ।
ਮੈਨੂੰ ਲੱਗਦਾ ਨਾ ਇਹਨੂੰ ਹਜੇ ਤੱਕ ਮੂਲੀ ਤੇ ਗਾਜਰ ਦੇ ਵਿੱਚ ਫਰਕ ਨਹੀਂ ਪਤਾ ਲੱਗਾ ਗਾ। ਬੰਦਾ ਵੇਖ ਕੇ ਹੀ ਦੱਸ ਦਿੰਦਾ ਵੀ ਇਹ ਗਾਜਰ ਆ ਕਿ ਮੂਲੀ ਆ। ਜੇ ਨਹੀਂ ਪਤਾ ਤਾਂ ਤੈਨੂੰ ਮੈਂ ਦੱਸ ਦਿੰਦੀ ਆ, ਜਿਹੜੀ ਗਾਜਰ ਹੁੰਦੀ ਹੈ ਲਾਲ ਰੰਗ ਦੀ ਹੁੰਦੀ ਹੈ ਤੇ ਮੂਲੀ ਹੁੰਦੀ ਹੈ ਚਿੱਟੇ ਰੰਗ ਦੀ ਹੁੰਦੀ ਹੈ। ਬੰਦਾ ਮਤਲਬ ਕਿ ਰੋਜ਼ ਦਾ ਕੰਮ ਆਪਣਾ ਦਾਲਾਂ ਸਬਜ਼ੀਆਂ ਬਣਾਉਣਾ, ਤੇ ਤੁਹਾਨੂੰ ਹਜੇ ਤੱਕ ਇਹ ਫਰਕ ਇੰਨਾ ਵੀ ਨਹੀਂ ਪਤਾ ਲੱਗਾਗਾ ਵੀ ਹਾਂ ਕਿਹੜੀ ਗਾਜਰ ਹੈ, ਕਿਹੜੀ ਮੂਲੀ ਆ। ਪਹਿਲਾਂ ਤੁਸੀਂ ਉਲਝ ਜਾਂਦੇ ਆ ਵੀ ਹਾਂ ਆਹ ਤਾਂ ਮੂਲੀ ਹੈ, ਫਿਰ ਆਖੇ ਨਹੀਂ ਨਹੀਂ ਇਹ ਤਾਂ ਗਾਜਰ ਆ। ਕਮਾਲ ਦੀ ਗੱਲ। ਜਾਂ ਤਾਂ ਮੈਨੂੰ ਲੱਗਦਾ ਤੂੰ ਰਸੋਈ ਵਾਲੇ ਕੰਮਾਂ ਵਿੱਚ ਹਜੇ ਤੱਕ ਪਈ ਨੀ ਗੀ, ਤਾਂ ਕਰਕੇ ਤੈਨੂੰ ਪਤਾ ਨਹੀਂ ਲੱਗਦਾ ਗਾ। ਸਕੂਲ 'ਚ ਵੀ ਚੰਗੀ ਤਰ੍ਹਾਂ ਤੂੰ ਪੜ੍ਹਾਈ ਕੀਤੀ ਨਹੀਂ ਹੋਣੀਗੀ, ਚੱਜ ਨਾਲ ਪੜ੍ਹੀ ਨੀ ਗੀ, ਤਾਂ ਹੀ ਤੈਨੂੰ ਗਾਜਰ ਤੇ ਮੂਲੀ ਦਾ ਨਹੀਂ ਪਤਾ।
ਆ ਵੀ ਪੱਕ ਗਏ, ਠੀਕ ਆ। ਤੇ ਹੁਣ ਬਾਰੀ ਹੈ ਜੀ ਆਪਣੀ ਬੰਦ ਗੋਭੀ ਦੀ, ਇਹ ਵੀ ਵਿੱਚ ਪਾਵਾਂਗੇ ਜੀ ਇਹਦੇ।
ਮੈਂ ਕਹਿੰਦੀ ਜ਼ਿਆਦਾ ਹੋ ਗਈ ਕਿ ਨਹੀਂ?
ਬਹੁਤ ਹੋ ਗਈ, ਇਹ ਘੱਟ ਹੋ ਜਾਣੀ, ਦੇਖ ਲਈ ਤੁਸੀਂ ਆਪ ਕਹੋਗੇ ਵੀ ਘੱਟ ਆ।
ਬਈ ਹੱਦ ਹੁੰਦੀ ਹੈ ਕਿਸੇ ਗੱਲ ਦੀ, ਆਪਦੇ ਮੂੰਹੋਂ ਮਿੱਠੂ ਬਣੀ ਜਾਣਾ, ਆਪਦੀ ਤਾਰੀਫ ਆਪੇ ਹੀ ਕਰੀ ਜਾਣੀ। ਚੱਲ ਮੰਨਿਆ ਵੀ ਆਪਾਂ ਕਿਸੇ ਹੋਰ ਦੀ ਤਾਰੀਫ ਕਰੀ ਜਾਂਦੇ ਆ, ਉਹ ਅਗਲਾ ਉਸ ਤਾਰੀਫ ਦੇ ਕਾਬਿਲ ਹੋਊਗਾ, ਆਪਾਂ ਤਾਂ ਉਹਦੀ ਤਾਰੀਫ ਕਰੀ ਜਾਂਦੇ ਆ, ਪਰ ਆਪਦੀ ਤਾਰੀਫ ਆਪੇ ਕਰੀ ਜਾਣੀ। ਫਿਰ ਇਸ ਹਿਸਾਬ ਨਾਲ ਤੁਸੀਂ ਤਾਰੀਫ ਦੇ ਕਾਬਿਲ ਹੈ ਹੀ ਨਹੀਂਗੇ, ਤਾਂ ਕਰਕੇ ਤੁਸੀਂ ਆਪਦੀ ਤਾਰੀਫ ਆਪੇ ਕਰੀ ਜਾਂਦੇ ਆ। ਆਖੇ ਬੰਦ ਗੋਭੀ ਤਾਂ ਥੋੜੀ ਪੈ ਜਾਣੀ ਹੈ, ਤੁਸੀਂ ਕਹੋਗੇ ਇਹ ਵੀ ਥੋੜੀ ਆ ਬੰਦ ਗੋਭੀ ਤਾਂ। ਵੀ ਮਤਲਬ ਕਿ ਤੂੰ ਇੰਨੀ ਮਾਸਟਰ ਸ਼ੈਫ, ਇੰਨੀ ਵੱਡੀ ਸ਼ੈਫ ਆ, ਤੂੰ ਇੰਨੀ ਵਧੀਆ ਸ਼ੈਫ ਆ ਵੀ ਜਿਹੜੀ ਚੀਜ਼ ਤੂੰ ਬਣਾਏਂਗੀ ਉਂਗਲੀਆਂ ਚੱਟਣ ਲੱਗ ਜਾਣਗੇ ਸਾਰੇ, ਵੀ ਵਾਰ-ਵਾਰ ਤੇ ਤੂੰ ਉਹੀ ਚੀਜ਼ ਮੰਗਣਗੇ, ਰੋਟੀ ਖਾਣੀ ਉਹ ਬੰਦ ਕਰ ਦੇਣਗੇ। ਪਤਾ ਨਹੀਂ ਇੱਕ ਦੋ ਸਬਜ਼ੀਆਂ ਤੈਨੂੰ ਬਣਾਉਣੀਆਂ ਆਉਂਦੀਆਂ ਕਿ ਨਹੀਂ ਆਉਂਦੀਆਂ, ਤੇ ਮਾਣ ਵੇਖ ਲੈ ਆਪਦੇ ਤੇ ਕਿੱਡਾ।
ਜਾ ਹਟ ਜਾ। ਹੁਣ ਪਾਵਾਂਗੇ ਇਹਦੇ ਵਿੱਚ ਨਮਕ। ਵੈਸੇ ਅਜੀਨੋਮੋਟੋ ਚੱਲਦਾ ਹੁੰਦਾ ਜੀ, ਅਜੀਨੋਮੋਟੋ ਆਪਣਾ ਹੱਡੀਆਂ ਨੂੰ ਖੋਰਦਾ ਹੈ, ਇਸ ਕਰਕੇ ਆਪਾਂ ਨਮਕ ਪਾ ਲੈਣਾ ਬਸ ਸਵਾਦ ਦੇ ਅਨੁਸਾਰ।
ਨਾ ਜੇ ਨਮਕ ਹੱਡੀਆਂ ਨੂੰ ਖੋਰਦਾ, ਫਿਰ ਤੂੰ ਨਮਕ ਪਾ ਹੀ ਨਾ, ਤੂੰ ਕਾਹਤੋਂ ਪਾਈ ਜਾਂਦੀ ਹੈਗੀ? ਇੱਕ ਪਾਸੇ ਤੂੰ ਭਾਸ਼ਣ ਦੇਈ ਜਾਂਦੀ ਵੀ ਨਮਕ ਹੱਡੀਆਂ ਨੂੰ ਖੋਰਦਾ, ਨਾ ਪਾਇਆ ਕਰੋ, ਸਵਾਦ ਅਨੁਸਾਰ ਪਾਉਣੀ ਆ ਮੈਂ ਤਾਂ, ਤੇ ਤੂੰ ਉਹ ਵੀ ਨਾ ਪਾ, ਜਮਾਂ ਹੀ ਨਾ ਪਾ, ਦਾਣਾ ਨਾ ਪਾ ਇੱਕ ਨਮਕ ਦਾ, ਦੇਖੀ ਕਿਤੇ ਤੇਰੀਆਂ ਸਾਰੀਆਂ ਹੱਡੀਆਂ ਨਾ ਖੁਰ ਜਾਣ।
ਦੀਦੀ, ਹੁਣ ਆਪਾਂ ਨੇ ਇਹਨੂੰ ਕਿਆ ਕਹਿੰਦੇ ਸੀਗੇ? ਸੋਇਆ ਸੌਸ, ਸੋਇਆ ਸੌਸ ਪਾਉਣੀ ਹੈ।
ਇਹ ਸੋਇਆ ਸੌਸ ਖਾਸੀ ਦੇਰ ਦੀ।
ਹੈਗੀ, ਏਦਾਂ ਹੀ ਪਾ ਲੈਂਦੇ ਚੱਲ। ਇਹਦੇ ਪੈਣੇ ਆ ਜੀ 2 ਚਮਚੇ, ਠੀਕ ਆ। ਇਹ ਜ਼ਿਆਦਾ ਨਹੀਂ ਪੈਣੀ ਹੈਗੀ ਜੀ, ਕੜਤਣ ਪਰ ਆ ਜਾਣੀ ਤੁਹਾਡੀ ਉਹ ਸਾਰੀ। ਬਸ।
ਮੈਂ ਬਣਾਏ ਸੀਗੇ ਮਨਚੂਰੀਅਨ।
ਵੈਸੇ ਤਾਂ ਤੂੰ ਦੂਜਿਆਂ ਨੂੰ ਕਹੀ ਜਾਂਦੀ ਆ ਵੀ ਹਾਂ ਸੋਆ ਸੌਸ ਆ ਜਿਹੜੀ ਥੋੜੀ ਪਾਉਣੀ ਆ, 2 ਚਮਚ ਹੀ ਪਾਉਣੀ ਆ, ਪਰ ਜਿਹੜੇ ਹਿਸਾਬ ਨਾਲ ਤੂੰ ਲੱਗੀ ਪਈ ਆ ਨਾ, ਬੋਤਲ ਹੀ ਮੂਧੀ ਕਰੀ ਜਾਂਦੀ ਵਿੱਚ, ਮੈਨੂੰ ਲੱਗਦਾ ਤੂੰ ਚਾਰ ਪੰਜ ਚਮਚੇ ਇਕੱਠੇ ਹੀ ਸਿੱਟੇਂਗੀ ਵਿੱਚ।
ਦੁਨੀਆ ਦਾ ਅਲੱਗ ਆ।
ਅਰਵਿੰਦਰ ਨੂੰ ਬੁਲਾ ਕੇ ਪੁੱਛਾਂ ਕਿਆ ਕਹਿੰਦਾ ਸੱਜੇ ਹੱਥ ਵਾਲਾ।
ਲਓ, ਸੱਜੇ ਹੱਥ ਵਾਲੇ ਤੇ ਲੜਾ ਲਓ, ਬੁਲਾ ਲਓ।
ਹਾਂ, ਬੁਲਾਉਂਦੀ ਆ ਉਹਨੂੰ ਸੱਜੇ ਹੱਥ।
ਬੁਲਾਓ, ਸੱਚੀ ਕਹਿਣੀ ਆ ਮੈਂ, ਬੁਲਾਓ ਵੀ ਉਹ ਰਲਾ ਲੂਗਾ।
ਲਓ ਜੀ, ਮਾਂ ਦੀ ਧੀ ਗੁੱਸਾ ਕਰਕੇ ਦਿਖਾਉਂਦੀ ਹੁਣ। ਗੁੱਸਾ ਆਵੇ ਵੀ ਕਿਉਂ ਨਾ, ਪ੍ਰੈਗਨੈਂਟ ਹੈ ਨਾ ਫਿਰ ਇਹ, ਪ੍ਰੈਗਨੈਂਸੀ ਦੇ ਵਿੱਚ ਗੁੱਸਾ ਆਊਗਾ ਇਹਨੂੰ। ਗੱਲ ਪ੍ਰੈਗਨੈਂਸੀ ਦੀ ਨਹੀਂ, ਗੁੱਸਾ ਨੂੰ ਕਿਉਂ ਆਇਆ? ਜਠਾਣੀ ਨੇ ਮਾੜਾ ਮੋਟਾ ਮਜ਼ਾਕ ਕਰਤਾ ਨਾ। ਤੂੰ ਦੂਜਿਆਂ ਨਾਲ ਮਜ਼ਾਕ ਕਰੀ ਜਾਵੇਂ, ਤੂੰ ਦੂਜਿਆਂ ਨੂੰ ਬੋਲੀ ਜਾਵੇਂ, ਫਿਰ ਕੋਈ ਚੱਕਰ ਨਹੀਂਗਾ। ਜੇ ਤੈਨੂੰ ਕਿਸੇ ਨੇ ਮਜ਼ਾਕ ਕਰਤਾ, ਤੇਰੇ ਨਾਲ ਮਾੜਾ ਮੋਟਾ ਹੱਸ ਖੇਡ ਲਿਆ, ਫਿਰ ਤੈਨੂੰ ਗੁੱਸਾ ਆਉਂਦਾ ਹੈਗਾ।
ਇਹ ਜਿਹੜਾ ਜਦ ਤੱਕ ਹੱਥ ਮੇਰੇ ਨਹੀਂ ਲੱਗਦੇ, ਜਦ ਤੱਕ ਕਿੱਥੇ ਨਿਊਡਲ ਬਣ।
ਨਹੀਂ, ਗੱਲ ਇਹ ਨਹੀਂ ਆ, ਗੱਲ ਸੱਜੇ ਹੱਥ ਵਾਲੇ ਬੰਦੇ ਦੀ ਚੱਲਦੀ ਆ।
ਆਹੋ, ਵੀ ਸੱਜੇ ਹੱਥ ਵਾਲੀ ਆ ਜੀ। ਸਾਡੇ ਦੋਹੇ ਚੱਲਦੇ, ਅਸੀਂ ਜਦ ਮੈਸਾਂ ਚੋਂਦੇ, ਸਾਡੇ ਦੋਹੇ ਚੱਲਦੇ।
ਹੁਣ ਦੱਸ।
ਸੱਜਾ ਵੀ ਖੱਬਾ ਵੀ। ਹੋਰ।
ਇਹਨਾਂ ਦੇ ਟੱਬਰ 'ਚ ਸਾਰੇ ਇੱਕ ਤੋਂ ਇੱਕ ਆ, ਵੱਧ ਕੇ ਆ ਸਾਰੇ, ਘੱਟ ਕੋਈ ਵੀ ਨਹੀਂਗਾ। ਉਹ ਆਪਦੀਆਂ ਤਾਰੀਫਾਂ ਨਹੀਂ ਕਰਦੀ ਥੱਕਦੀ, ਇਹ ਆਪਦੀਆਂ ਤਾਰੀਫਾਂ ਨਹੀਂ ਕਰਦਾ ਥੱਕਦਾ ਹੈਗਾ। ਤੌਲੀਆ ਤਾਂ ਐਂ ਲੈ ਕੇ ਬੈਠਾ ਜਿਵੇਂ ਸ਼ਗਨ ਪਵਾਉਣਾ ਹੋਵੇ ਇੱਥੇ। ਇਹ ਸੱਜੇ ਹੱਥ ਵਾਲੇ ਆ ਅਸੀਂ, ਸਾਡੇ 'ਚ ਤਾਂ ਕਮਾਲ ਹੋਊਗਾ। ਉਹ ਲੱਗੀ ਪਈ ਹੈ ਮੈਂ ਖੱਬੇ ਹੱਥ ਵਾਲੀ ਆ, ਸਾਡੇ 'ਚ ਰੱਬ ਨੇ ਕੋਈ ਇਹੋ ਜਿਹੀ ਚੀਜ਼ ਦਿੱਤੀ ਹੈ ਤਾਂ ਇਹਨੇ ਸਾਨੂੰ ਖੱਬੇ ਹੱਥ ਵਾਲਾ ਬਣਾਇਆ। ਪਤਾ ਨਹੀਂ ਗੱਲਾਂ ਇਹੋ ਜਿਹੀਆਂ ਬੇਤੁਕੀਆਂ ਕਿੱਥੋਂ ਕੱਢਦੇ ਆ ਇਹ।
ਨਿਊਡਲ ਥੋੜੇ ਜਿਹੇ ਜਦ ਪੂਰੇ ਨਿਊਡਲ ਤੇ ਇਹ ਜਦ ਆਏ ਹਿਲਾ ਕੇ ਕੱਲਾ ਕੱਲਾ ਹੋਣਾ।
ਮੈਂ ਤਾਂ ਉਹ ਤੋੜ ਕੇ ਪਾਏ ਤੇ ਪੂਰੇ ਆਉਂਦੇ।
ਨਹੀਂ, ਉਹ ਗਲਤੀ ਆ।
ਹੁਣ ਤਾਂ ਅੱਗੇ ਤੇ।
ਲਓ ਜੀ, ਹੁਣ ਭੋਲੀ ਜੀ ਬਣ ਕੇ ਦਿਖਾਉਂਦੀ ਹੈ, ਸਿੱਧਾ ਨਹੀਂ ਕਹਿੰਦੀ ਮੈਨੂੰ ਬਣਾਉਣੇ ਨਹੀਂ ਆਏ ਸੀਗੇ, ਮੈਨੂੰ ਪਤਾ ਨਹੀਂ ਸੀਗਾ ਕਿਵੇਂ ਬਣਾਉਣਾ। ਆਖਿਆ ਐਂ ਖਿਲਾਰ ਕੇ ਪਾਉਣੇ ਕਿ ਤੋੜ ਕੇ ਬਣਾਉਣੇ? ਮਾਂ ਧੀ ਨੇ ਧਾਮੇ ਜਿਹੇ ਚ ਵਾਲ ਕੇ ਰੱਖੇ ਸੀਗੇ, ਉਹ ਧਾਮਾ ਹੀ ਵਿੱਚ ਮੁੱਧਾ ਮਾਰਤਾ ਕੜਾਹੀ ਦੇ। ਵੀ ਜੇ ਤੈਨੂੰ ਨਹੀਂ ਬਣਾਉਣੇ ਆਉਂਦੇ, ਮਾੜਾ ਮੋਟਾ ਪੁੱਛ ਦੱਸ ਲੈ ਕਿਸੇ ਤੋਂ, ਆਪਦੀ ਮਨਮਰਜ਼ੀ ਕਰਦੀ ਨਹੀਂ ਤੂੰ, ਵੱਡੀ ਸਿਆਣੀ ਆ ਗਈ ਤੂੰ। ਤੇ ਦੂਜੀ ਗੱਲ ਭੈਣੇ, ਫੇਰ ਨਾ ਕਹੀਂ ਵੀ ਮੇਰਾ ਮਜ਼ਾਕ ਬਣਾਉਂਦੀ ਹੈ ਤੂੰ। ਨਾ ਹਾਏ ਨਾ ਹੀ ਬੈਠਾ ਕਰ, ਤੈਨੂੰ ਮੈਂ ਸਿੱਧੀ ਗੱਲ ਦੱਸਦੀ ਆ। ਤੈਨੂੰ ਹਾਏ ਦੇਖ ਕੇ ਨਾ ਮੈਨੂੰ ਐਂ ਲੱਗਦਾ ਜਿਵੇਂ ਦੂਜੀਆਂ ਜਿਹੜੀਆਂ ਕੁੜੀਆਂ ਬੁੜੀਆਂ ਹੁੰਦੀਆਂ ਨਾ, ਉਹਨਾਂ ਨੂੰ ਤਾਂ ਲੱਗਦੇ 9-9 ਮਹੀਨੇ ਪ੍ਰੈਗਨੈਂਸੀ 'ਚ, ਤੇ ਤੈਨੂੰ ਵੇਖ ਕੇ ਮੈਨੂੰ ਐਂ ਲੱਗਦਾ ਵੀ ਜਿਵੇਂ ਤੈਨੂੰ 15ਵਾਂ 18ਵਾਂ ਮਹੀਨਾ ਲੱਗਾ ਪਿਆ ਹੁੰਦਾ। ਬੰਦਿਆਂ ਵਾਂਗੂ ਬਹਿ ਜਾ ਕਰ, ਬੁੜੀਆਂ ਵਾਂਗੂ ਚੱਜ ਨਾਲ ਖਿੱਲਰ ਕੇ ਬਹਿ ਜਾਂਦੀਆਂ ਏ।
ਹੈਲੋ, ਕੈਸੇ ਹੋ?
ਆਹ ਦੇਖ ਲੈ ਇੱਕ ਝਾਊਂ ਜੇ ਨੂੰ, ਜਿੱਥੇ ਕਾਲੋ ਜਾਊਗੀ ਉੱਥੇ ਹੀ ਮਗਰ ਮਗਰ, ਉੱਥੇ ਹੀ ਮਗਰ ਮਗਰ। ਜੇ ਉਹ ਹੱਗਣ ਵੀ ਜਾਊਗੀ ਨਾ, ਤਾਂ ਉਹਦੇ ਗੰਦ ਦਾ ਮੁਸ਼ਕ ਸੁੰਘਣਾ ਉਹਦੇ ਮਗਰ ਜਾਊਗਾ ਉੱਥੇ। ਵੀ ਤੇਰੇ ਤੋਂ ਆਪਦੇ ਘਰੇ ਬੈਠਿਆ ਨਹੀਂ ਜਾਂਦਾ, ਟਿਕਿਆ ਨਹੀਂ ਜਾਂਦਾ ਗਾ ਇੱਕ ਥਾਂ ਤੇ। ਲੇਲੀ ਵਾਂਗੂ ਮਗਰ ਮਗਰ ਫਿਰਦਾ ਰਹੂਗਾ ਉਹਦੇ।
ਤਾਂ ਆਪਣਾ ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਡਨ ਹੋ ਵੀ ਗਿਆ ਤੇ ਹੁਣ ਸੋਨੂ ਬੈਠ ਗਈ ਆ।
ਭੂਰੋ ਤਾਂ ਐ ਲੋਚਾ ਪੋਚੀ ਕਰਾਈ ਜਾਂਦੀ ਆ ਆਪਦੀ, ਜਿਵੇਂ ਇਹਦਾ ਵਿਆਹ ਹੋਵੇ। ਵੈਸੇ ਇਹ ਥੰਬਨੇਲ ਤੇ ਵੀ ਲਿਖਿਆ ਸੀਗਾ, ਕੀ ਲਿਖਿਆ ਸੀਗਾ ਇਹਨੇ? ਹਾਂ, bridal shoot ਦੀ ਤਿਆਰੀ। ਨਾ ਤੁਹਾਨੂੰ ਇਹ ਸਾਰੇ ਲੱਛਣ ਵਿਆਹ ਤੋਂ ਬਾਅਦ ਚੇਤੇ ਆਉਂਦੇ, ਤੁਹਾਨੂੰ ਪਹਿਲਾਂ ਨਹੀਂ ਪਤਾ ਹੁੰਦਾ ਕਿ ਵੀ ਹਾਂ ਅਸੀਂ ਆਹ ਕੁਛ ਕਰਨਾ ਵਾ? ਆ ਬਿਕਰਮ ਨੇ ਵੀ ਹੁਣ ਦੁਬਾਰਾ ਵਿਆਹ ਕਰਵਾਇਆ ਵਾ, bridal shoot ਕਰਵਾਇਆ ਸੀਗਾ ਇਹਨਾਂ ਨੇ, ਫੋਟੋਜ਼ ਵਗੈਰਾ ਕਰਵਾਈਆਂ ਸੀਗੀਆਂ। ਤੈਨੂੰ ਵੀ ਹੁਣ ਚੇਤੇ ਆਇਆ। ਨਾ ਤੇਰੇ ਤੋਂ ਘਰ ਤਾਂ ਖਰੀਦਿਆ ਨਹੀਂ ਜਾਂਦਾ, ਕਿਰਾਏ ਤੇ ਤਾਂ ਰਿਹਾ ਨਹੀਂ ਜਾਂਦਾ ਗਾ ਪਾਸੇ ਤੇ, ਤੇਰੇ ਤੋਂ ਆਹ ਲੱਛਣ ਪੈਸੇ ਕਰਨ ਵਾਸਤੇ ਪੈਸੇ ਵਾਧੂ ਆ ਤੇਰੇ ਕੋਲ। ਪਹਿਲਾਂ ਤਾਂ ਰਹਿਣ ਦਾ ਥਾਂ ਟਿਕਾਣਾ ਬਣਾ ਲਓ, ਆਹ ਲੱਛਣ ਬਾਅਦ 'ਚ ਕਰ ਲਿਓ, ਬਹੁਤ ਲਾਈਫ ਪਈ ਹੈ। ਪਰ ਆਪਦਾ ਘਰ ਹੋਣਾ ਬਹੁਤ ਜ਼ਰੂਰੀ ਆ। ਸਾਰੀ ਉਮਰ ਹੁਣ ਤੂੰ ਆਪਦੇ ਪੇਕੇ ਘਰੇ ਤਾਂ ਬੈਠੀ ਨਹੀਂ ਰਹੇਂਗੀ। ਕਾਲੋ, ਕਿਉਂ ਪੈਸੇ ਖਰਾਬ ਕਰੀ ਜਾਂਦੀ ਹੈ? ਨਾ ਟਾਈਮ ਆਪਦਾ ਵੀ ਖਰਾਬ ਕਰੀ ਜਾਂਦੀ ਹੈ, ਨਾ ਦੂਜੀਆਂ ਕੁੜੀਆਂ ਦਾ ਵੀ ਕਰੀ ਜਾਂਦੀ ਹੈ। ਜਦੋਂ ਤੈਨੂੰ ਪਤਾ ਤੇਰੇ ਤੇ ਕਿਸੇ ਚੀਜ਼ ਨੇ ਕੋਈ ਕੰਮ ਨਹੀਂ ਕਰਨਾ, ਚਾਹੇ ਫੇਸ਼ੀਅਲ ਆ, ਸਕਰੱਬ ਆ, ਫੇਸ ਵਾਸ਼ ਆ, ਕੁਛ ਵੀ ਆ, ਕਿਸੇ ਚੀਜ਼ ਨੇ ਤੇਰੇ ਤੇ ਅਸਰ ਨਹੀਂ ਕਰਨਾ ਗਾ, ਕਿਉਂ ਫਿਰ ਟਾਈਮ ਦੀ ਬਰਬਾਦੀ ਕਰੀ ਜਾਂਦੀ ਹੈ, ਨਾਲ ਹੀ ਪੈਸਿਆਂ ਦੀ? ਆ ਜਿਹੜੇ ਚਾਰ ਛਿੱਲੜ ਹੈਗੇ, ਜੋੜ ਕੇ ਰੱਖ ਲਓ ਭੋਰਾ।
ਪੇਂਟ ਕਰਤਾ, ਜਲਨ ਹੋਈ ਜਾਂਦੀ ਹੈ।
ਵੈਸੇ ਕਾਲੋ, ਜਦੋਂ ਤੂੰ ਕਿਤੇ ਪ੍ਰੋਗਰਾਮ ਤੇ ਜਾਣਾ ਹੋਵੇ, ਫੰਕਸ਼ਨ ਤੇ ਜਾਣਾ ਹੋਵੇ ਨਾ, ਹਾਂ ਡੇਟਿੰਗ ਪੇਂਟਿੰਗ ਵਾਲਾ ਕੰਮ ਕਰਾ ਕੇ ਤੁਰ ਜਾਇਆ ਕਰ। ਦੂਜੇ ਮੇਕਅਪ ਨਾਲੋਂ ਤਾਂ ਕਿਤੇ ਹਾਂ ਸੋਹਣੀ ਲੱਗੇਂਗੀ ਤੂੰ।
ਆਪਾਂ ਨੇਲ ਐਕਸਟੈਂਸ਼ਨ ਕਰਵਾ ਰਹੇ ਹਾਂ, ਸੋ ਤੁਹਾਨੂੰ ਫਾਈਨਲ ਲੁੱਕ ਲਾਸਟ 'ਚ ਦਿਖਾਵਾਂਗੇ ਤੇ ਬਿਫੋਰ ਦੇਖ ਸਕਦੇ ਹੋ, ਆਫਟਰ ਤੁਹਾਨੂੰ ਦਿਖਾਵਾਂਗੇ ਜਦੋਂ ਐਕਸਟੈਂਸ਼ਨ ਹੋ ਗਈ।
ਆਹੋ, ਤੇਰੀ ਕਸਰ ਰਹਿ ਗਈ ਸੀ, ਹੁਣ ਕਾਲੂ ਦੀ ਰੀਸ ਨਾਲ ਤੂੰ ਵੀ ਨੇਲ ਐਕਸਟੈਂਸ਼ਨ ਕਰਵਾ ਲੈ ਚੰਗਾ। ਵੱਡੇ ਵੱਡੇ ਨਹੁੰ ਰੱਖ ਲਓ, ਕਿਉਂਕਿ ਤੁਸੀਂ ਕਿਹੜਾ ਕੋਈ ਕੰਮ ਧੰਦਾ ਕਰਨਾ ਹੁੰਦਾ, ਨਾ ਤੁਹਾਨੂੰ ਹੋਵੇ ਸੂਗ ਜੀ ਜੋ ਹੱਗਣ ਮੂਤਣ ਜਾਂਦੀਆਂ ਹੋਵੇ ਹੱਥ। ਓਹੋ, ਮੈਂ ਕਿਹਾ ਤਾਂ ਜਮਾਂ ਸ਼ਰਮ ਸ਼ੁਰਮ ਨਹੀਂ ਆਉਂਦੀ ਗੀ, ਮੈਂ ਕਿ ਸੂਗ ਸਾਗ ਜੀ ਨਹੀਂ ਆਉਂਦੀ ਗੀ, ਹੈਂ? ਐਡੇ ਐਡੇ ਨਹੁੰ ਰੱਖ ਲਿਆ ਤੁਸੀਂ। ਤੁਸੀਂ ਤਾਂ ਐਂ ਨਹੁੰ ਰੱਖ ਲਏ ਜਿਵੇਂ ਬਹੁਤ ਵੱਡੀਆਂ ਸੈਲੀਬ੍ਰਿਟੀ ਹੋਵੋ, ਤੁਹਾਡੇ ਘਰੇ ਤਾਂ ਨੌਕਰ ਚਾਕਰ ਹੋਣ, ਤੁਸੀਂ ਤਾਂ ਡੱਕਾ ਵੀ ਨਹੀਂ ਤੋੜ ਕੇ ਦੂਹਰਾ ਕਰਨਾ ਹੋਵੇ। ਪਤਾ ਨਹੀਂ ਕਿਉਂ ਤੁਹਾਨੂੰ ਸਮਝ ਹੀ ਨਾ ਆਉਂਦੀ, ਕੰਮ ਧੰਦਾ ਤੁਸੀਂ ਸਾਰਾ ਕਰਨਾ, ਝਾੜੂ ਬੋਕਰ ਮਾਰਨੀ ਆ, ਵਿੱਚ ਮਿੱਟੀ ਫਸੂਗੀ, ਫਿਰ ਤੁਹਾਡੇ ਵਰਗੀਆਂ ਸਾਫ਼ ਵੀ ਨਹੀਂ ਕਰਦੀਆਂ ਹੁੰਦੀਆਂ, ਉਵੇਂ ਹੀ ਆਟਾ ਗੁੰਨਣ ਬਹਿ ਜਾਂਦੀਆਂ, ਉਵੇਂ ਰੋਟੀ ਖਾਣ ਬਹਿ ਜਾਂਦੀਆਂ। ਪਤਾ ਨਹੀਂ ਕਿਉਂ ਇੰਨੀਆਂ ਸੂਗਲੀਆਂ ਜਿਹੀਆਂ ਤੁਸੀਂ। ਲਓ, ਕਾਲੋ ਫਿਰ ਨਾਲ ਬੈਠ ਗਈ। ਕਸਰ ਰਹਿੰਦੀ ਸੀ ਹੁਣ ਤੇਰੀ ਵੀ ਕੋਈ? ਅੱਗੇ ਚਿੱਟੇ ਕਰਵਾ ਲਏ, ਨੀਲੇ ਕਰਵਾ ਲਏ, ਕੱਲ੍ਹ ਪਰਸੋਂ ਗੁਲਾਬੀ ਕਰਵਾਈ ਫਿਰਦੀ ਸੀਗੀ, ਹੁਣ ਆਹ ਕਿਹੜਾ ਰੰਗ ਚੜਵਾਈ ਜਾਨੀ ਹੈ? ਰੰਗ ਉਹ ਕਰਵਾਊਗੀ, ਨੇਲ ਪਾਲਿਸ਼ ਉਹ ਲਗਵਾਊਗੀ ਜਿਹੜੀ ਇਹਦੇ ਜਮਾਂ ਨਹੀਂ ਜੱਚਦੀ, ਹੱਥਾਂ ਤੇ ਜਮਾਂ ਵੀ ਨਹੀਂ ਸੋਹਣੀ ਲੱਗਦੀ ਗੀ। ਭੈਣੇ, ਆਪਦੇ ਹੱਥਾਂ ਨੂੰ ਵੇਖ ਕੇ ਜੇ ਤੈਨੂੰ ਨਹੀਂ ਪਤਾ ਲੱਗਦਾ, ਸਾਹਮਣੇ ਵਾਲੇ ਤੋਂ ਜਿਹਤੋਂ ਤੂੰ ਕਰਵਾਈ ਜਾਨੀ, ਉਹਨੂੰ ਪੁੱਛ ਲੈ ਵੀ ਹਾਂ ਦੀਦੀ, ਮੇਰੇ ਕਿਹੜਾ ਰੰਗ ਸੋਹਣਾ ਲੱਗੂਗਾ ਹੱਥਾਂ ਤੇ। ਰੰਗ ਉਹ ਚੂਜ਼ ਕਰੂਗੀ ਜਿਹੜਾ ਜਮਾਂ ਨਹੀਂ ਸੋਹਣਾ ਲੱਗਦਾ, ਜਿਹਦੇ ਨਾਲ ਨਾ ਹੱਥਾਂ ਦੀ ਤੇਰੇ ਡੰਡ ਲੱਥ ਜਾਂਦੀ ਹੈ।
ਮੈਨੂੰ ਤਾਂ ਸੀਗਾ ਵੀ ਭੂਰੋ ਵੀ ਆਪਦੇ ਹੱਥਾਂ ਦੀ ਡੰਡ ਲਵਾਊਗੀ ਜਿਵੇਂ ਕਾਲੋ ਲਵਾਉਂਦੀ ਹੁੰਦੀ ਹੈ, ਪਰ ਸ਼ੁਕਰ ਹੈ ਭੂਰੇ ਨੇ ਥੋੜ੍ਹੇ ਵਧੀਆ ਨੇਲ ਐਕਸਟੈਂਸ਼ਨ ਕਰਵਾਈ ਹੈ। ਪਤਾ ਨਹੀਂ ਰੈੱਡ ਕਲਰ ਯੂਜ਼ ਕੀਤਾ, ਮੈਰੂਨ ਜਿਹਾ, ਪਰ ਠੀਕ ਆ, ਫਿਰ ਵੀ ਇਹਦੇ ਹੱਥਾਂ 'ਤੇ ਸੋਹਣਾ ਲੱਗਦਾ। ਪਰ ਕਾਲੋ ਨੂੰ ਤਾਂ ਜਮਾਂ ਅਕਲ ਨਹੀਂ, ਨਾ ਇਹਨੂੰ ਕੱਪੜੇ ਪਾਉਣ ਦੀ ਸੈਂਸ ਹੈਗੀ, ਨਾ ਇਹਨੂੰ ਤਿਆਰ ਸ਼ਿਆਰ ਹੋਣ ਦੀ ਸੈਂਸ ਹੈਗੀ, ਭੋਰਾ ਅਕਲ ਨਹੀਂ, ਨਾ ਇਹਨੂੰ ਬੋਲਣ ਚੱਲਣ ਦੀ ਹੈਗੀ। ਪਤਾ ਨਹੀਂ ਆਹ ਟੀਪ ਵੀ ਇਹਦੇ ਨਾਲ ਵਿਆਹ ਕਿਵੇਂ ਕਰਾ ਰਿਹਾ, ਕੀ ਸੋਚ ਕੇ ਇਹਦੇ ਨਾਲ ਕਰਾਉਂਦਾ ਪਿਆ ਵਿਆਹ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।